ਵੈਪਨ ਕੈਰੀ ਕਰਦੇ ਹੋ ਅਮੂਮਨ?
ਹਾਂਜੀ, ਮੈਂ ਕਰਦਾ ਜੀ, ਹੁਣ ਵੀ ਲੱਗਿਆ ਹੋਇਆ। ਸੋ ਇੱਕ ਤਾਂ ਸ਼ੌਂਕ ਨਾਲ ਮੈਂ ਕਦੇ ਚੱਕ ਲਿਆ, ਤੁਰਿਆ ਫਿਰਦਾ ਤੇ ਪਰ ਜਦੋਂ ਮਜਬੂਰੀ 'ਚ ਫਿਰ 24 ਘੰਟੇ ਨਾਲ ਰੱਖਣਾ, ਹੁਣ ਵੀ ਮੈਂ ਰੱਖਿਆ ਹੋਇਆ। ਤਾਂ
ਵੈਪਨ ਕੈਰੀ ਕਰਦੇ ਹੋ ਅਮੂਮਨ?
ਹਾਂਜੀ, ਮੈਂ ਕਰਦਾ ਜੀ, ਹੁਣ ਵੀ ਲੱਗਿਆ ਹੋਇਆ ਮੇਰੇ।
ਉਸ ਦਿਨ ਨਹੀਂ ਰੱਖਿਆ?
ਉਦੋਂ ਲੋੜ ਨਹੀਂ ਨਾ ਮਹਿਸੂਸ ਹੁੰਦੀ ਸੀ, ਸ਼ੌਂਕ ਨਾਲ ਰੱਖਦੇ ਸੀਗੇ। ਸ਼ੌਂਕ ਨਾਲ ਚੱਕਣਾ ਤੇ ਇੱਕ ਲੋੜ ਤੇ ਮਜਬੂਰੀ ਨਾਲ ਚੱਕਣਾ ਵੈਪਨ, ਟੋਟਲੀ ਬ੍ਰਦਰ ਦੋਨੇ ਇੱਕ ਡਿਫਰੈਂਟ ਉਹ ਹੈ ਤਰੀਕੇ, ਐਸਪੈਕਟਸ ਹੈ, ਰਾਈਟ?
Aspects ਨੇ।
ਸੋ ਇੱਕ ਤਾਂ ਸ਼ੌਂਕ ਨਾਲ ਮੈਂ ਕਦੇ ਚੱਕ ਲਿਆ, ਤੁਰਿਆ ਫਿਰਦਾ ਤੇ ਪਰ ਜਦੋਂ ਮਜਬੂਰੀ 'ਚ ਫਿਰ 24 ਘੰਟੇ ਨਾਲ ਰੱਖਣਾ, ਹੁਣ ਵੀ ਮੈਂ ਰੱਖਿਆ ਹੋਇਆ, ਉਹਦੇ ਕੋਲੇ ਆ ਮੇਰੇ। ਸੋ ਗੱਲ ਇਹ ਹੈ ਵੀ ਉਹਦੇ ਹੈ ਨਹੀਂ ਸੀ ਇਹ ਵੈਪਨ ਤੇ ਮੈਂ ਪਹਿਲਾਂ ਵੀ ਕਿਹਾ, ਜੇ ਵੈਪਨ ਹੁੰਦਾ ਤੇ ਫਿਰ ਇਹ ਨਹੀਂ ਹੁੰਦਾ ਸੀਗਾ ਸਾਡੇ ਨਾਲ ਫਿਰ।
ਮਿਸਟੇਕ ਹੋਈ ਹੈ ਉਹ?
ਹਾਂ, ਫਿਰ ਸਿਨੈਰੀਓ ਕੁਝ ਹੋਰ ਹੋਣਾ ਸੀਗਾ, ਬਾਜੀ ਕਿਸੇ ਹੋਰ ਦੇ ਹੱਥ ਹੋਣੀ ਸੀਗੀ। ਗੁਰੂ ਮਹਾਰਾਜ ਦੀ ਕਿਰਪਾ ਇੰਨੀ ਕੁ ਤਾਂ।
ਵੈਪਨ ਕੈਰੀ ਕਰਦੇ ਹੋ ਅਮੂਮਨ?
ਹਾਂਜੀ, ਮੈਂ ਕਰਦਾ ਜੀ, ਹੁਣ ਵੀ ਲੱਗਿਆ ਹੋਇਆ। ਸੋ ਇੱਕ ਤਾਂ ਸ਼ੌਂਕ ਨਾਲ ਮੈਂ ਕਦੇ ਚੱਕ ਲਿਆ, ਤੁਰਿਆ ਫਿਰਦਾ ਤੇ ਪਰ ਜਦੋਂ ਮਜਬੂਰੀ 'ਚ ਫਿਰ 24 ਘੰਟੇ ਨਾਲ ਰੱਖਣਾ, ਹੁਣ ਵੀ ਮੈਂ ਰੱਖਿਆ ਹੋਇਆ। ਤਾਂ
ਵੈਪਨ ਕੈਰੀ ਕਰਦੇ ਹੋ ਅਮੂਮਨ?
ਹਾਂਜੀ, ਮੈਂ ਕਰਦਾ ਜੀ, ਹੁਣ ਵੀ ਲੱਗਿਆ ਹੋਇਆ ਮੇਰੇ।
ਉਸ ਦਿਨ ਨਹੀਂ ਰੱਖਿਆ?
ਉਦੋਂ ਲੋੜ ਨਹੀਂ ਨਾ ਮਹਿਸੂਸ ਹੁੰਦੀ ਸੀ, ਸ਼ੌਂਕ ਨਾਲ ਰੱਖਦੇ ਸੀਗੇ। ਸ਼ੌਂਕ ਨਾਲ ਚੱਕਣਾ ਤੇ ਇੱਕ ਲੋੜ ਤੇ ਮਜਬੂਰੀ ਨਾਲ ਚੱਕਣਾ ਵੈਪਨ, ਟੋਟਲੀ ਬ੍ਰਦਰ ਦੋਨੇ ਇੱਕ ਡਿਫਰੈਂਟ ਉਹ ਹੈ ਤਰੀਕੇ, ਐਸਪੈਕਟਸ ਹੈ, ਰਾਈਟ?
Aspects ਨੇ।
ਸੋ ਇੱਕ ਤਾਂ ਸ਼ੌਂਕ ਨਾਲ ਮੈਂ ਕਦੇ ਚੱਕ ਲਿਆ, ਤੁਰਿਆ ਫਿਰਦਾ ਤੇ ਪਰ ਜਦੋਂ ਮਜਬੂਰੀ 'ਚ ਫਿਰ 24 ਘੰਟੇ ਨਾਲ ਰੱਖਣਾ, ਹੁਣ ਵੀ ਮੈਂ ਰੱਖਿਆ ਹੋਇਆ, ਉਹਦੇ ਕੋਲੇ ਆ ਮੇਰੇ। ਸੋ ਗੱਲ ਇਹ ਹੈ ਵੀ ਉਹਦੇ ਹੈ ਨਹੀਂ ਸੀ ਇਹ ਵੈਪਨ ਤੇ ਮੈਂ ਪਹਿਲਾਂ ਵੀ ਕਿਹਾ, ਜੇ ਵੈਪਨ ਹੁੰਦਾ ਤੇ ਫਿਰ ਇਹ ਨਹੀਂ ਹੁੰਦਾ ਸੀਗਾ ਸਾਡੇ ਨਾਲ ਫਿਰ।
ਮਿਸਟੇਕ ਹੋਈ ਹੈ ਉਹ?
ਹਾਂ, ਫਿਰ ਸਿਨੈਰੀਓ ਕੁਝ ਹੋਰ ਹੋਣਾ ਸੀਗਾ, ਬਾਜੀ ਕਿਸੇ ਹੋਰ ਦੇ ਹੱਥ ਹੋਣੀ ਸੀਗੀ। ਗੁਰੂ ਮਹਾਰਾਜ ਦੀ ਕਿਰਪਾ ਇੰਨੀ ਕੁ ਤਾਂ।
ਵੈਪਨ ਕੈਰੀ ਕਰਦੇ ਹੋ ਅਮੂਮਨ?
ਹਾਂਜੀ, ਮੈਂ ਕਰਦਾ ਜੀ, ਹੁਣ ਵੀ ਲੱਗਿਆ ਹੋਇਆ। ਸੋ ਇੱਕ ਤਾਂ ਸ਼ੌਂਕ ਨਾਲ ਮੈਂ ਕਦੇ ਚੱਕ ਲਿਆ, ਤੁਰਿਆ ਫਿਰਦਾ ਤੇ ਪਰ ਜਦੋਂ ਮਜਬੂਰੀ 'ਚ ਫਿਰ 24 ਘੰਟੇ ਨਾਲ ਰੱਖਣਾ, ਹੁਣ ਵੀ ਮੈਂ ਰੱਖਿਆ ਹੋਇਆ। ਤਾਂ
ਵੈਪਨ ਕੈਰੀ ਕਰਦੇ ਹੋ ਅਮੂਮਨ?
ਹਾਂਜੀ, ਮੈਂ ਕਰਦਾ ਜੀ, ਹੁਣ ਵੀ ਲੱਗਿਆ ਹੋਇਆ ਮੇਰੇ।
ਉਸ ਦਿਨ ਨਹੀਂ ਰੱਖਿਆ?
ਉਦੋਂ ਲੋੜ ਨਹੀਂ ਨਾ ਮਹਿਸੂਸ ਹੁੰਦੀ ਸੀ, ਸ਼ੌਂਕ ਨਾਲ ਰੱਖਦੇ ਸੀਗੇ। ਸ਼ੌਂਕ ਨਾਲ ਚੱਕਣਾ ਤੇ ਇੱਕ ਲੋੜ ਤੇ ਮਜਬੂਰੀ ਨਾਲ ਚੱਕਣਾ ਵੈਪਨ, ਟੋਟਲੀ ਬ੍ਰਦਰ ਦੋਨੇ ਇੱਕ ਡਿਫਰੈਂਟ ਉਹ ਹੈ ਤਰੀਕੇ, ਐਸਪੈਕਟਸ ਹੈ, ਰਾਈਟ?
Aspects ਨੇ।
ਸੋ ਇੱਕ ਤਾਂ ਸ਼ੌਂਕ ਨਾਲ ਮੈਂ ਕਦੇ ਚੱਕ ਲਿਆ, ਤੁਰਿਆ ਫਿਰਦਾ ਤੇ ਪਰ ਜਦੋਂ ਮਜਬੂਰੀ 'ਚ ਫਿਰ 24 ਘੰਟੇ ਨਾਲ ਰੱਖਣਾ, ਹੁਣ ਵੀ ਮੈਂ ਰੱਖਿਆ ਹੋਇਆ, ਉਹਦੇ ਕੋਲੇ ਆ ਮੇਰੇ। ਸੋ ਗੱਲ ਇਹ ਹੈ ਵੀ ਉਹਦੇ ਹੈ ਨਹੀਂ ਸੀ ਇਹ ਵੈਪਨ ਤੇ ਮੈਂ ਪਹਿਲਾਂ ਵੀ ਕਿਹਾ, ਜੇ ਵੈਪਨ ਹੁੰਦਾ ਤੇ ਫਿਰ ਇਹ ਨਹੀਂ ਹੁੰਦਾ ਸੀਗਾ ਸਾਡੇ ਨਾਲ ਫਿਰ।
ਮਿਸਟੇਕ ਹੋਈ ਹੈ ਉਹ?
ਹਾਂ, ਫਿਰ ਸਿਨੈਰੀਓ ਕੁਝ ਹੋਰ ਹੋਣਾ ਸੀਗਾ, ਬਾਜੀ ਕਿਸੇ ਹੋਰ ਦੇ ਹੱਥ ਹੋਣੀ ਸੀਗੀ। ਗੁਰੂ ਮਹਾਰਾਜ ਦੀ ਕਿਰਪਾ ਇੰਨੀ ਕੁ ਤਾਂ।
ਵੈਪਨ ਕੈਰੀ ਕਰਦੇ ਹੋ ਅਮੂਮਨ?
ਹਾਂਜੀ, ਮੈਂ ਕਰਦਾ ਜੀ, ਹੁਣ ਵੀ ਲੱਗਿਆ ਹੋਇਆ। ਸੋ ਇੱਕ ਤਾਂ ਸ਼ੌਂਕ ਨਾਲ ਮੈਂ ਕਦੇ ਚੱਕ ਲਿਆ, ਤੁਰਿਆ ਫਿਰਦਾ ਤੇ ਪਰ ਜਦੋਂ ਮਜਬੂਰੀ 'ਚ ਫਿਰ 24 ਘੰਟੇ ਨਾਲ ਰੱਖਣਾ, ਹੁਣ ਵੀ ਮੈਂ ਰੱਖਿਆ ਹੋਇਆ।
ਤਾਂ ਫਿਰ
ਵੈਪਨ ਕੈਰੀ ਕਰਦੇ ਹੋ ਆਮੂਮਨ?
ਹਾਂਜੀ, ਮੈਂ ਕਰਦਾ ਜੀ, ਹੁਣ ਵੀ ਲੱਗਿਆ ਹੋਇਆ ਮੇਰੇ।
ਉਸ ਦਿਨ ਨਹੀਂ ਰੱਖਿਆ?
ਉਦੋਂ ਲੋੜ ਨਹੀਂ ਨਾ ਮਹਿਸੂਸ ਹੁੰਦੀ ਸੀ, ਸ਼ੌਂਕ ਨਾਲ ਰੱਖਦੇ ਸੀਗੇ। ਸ਼ੌਂਕ ਨਾਲ ਚੱਕਣਾ ਤੇ ਇੱਕ ਲੋੜ ਤੇ ਮਜਬੂਰੀ ਨਾਲ ਚੱਕਣਾ ਵੈਪਨ, ਟੋਟਲੀ ਬ੍ਰਦਰ ਦੋਨੇ ਇੱਕ ਡਿਫਰੈਂਟ ਉਹ ਹੈ ਤਰੀਕੇ, ਐਸਪੈਕਟਸ ਹੈ, ਰਾਈਟ?
Aspects ਨੇ।
ਸੋ ਇੱਕ ਤਾਂ ਸ਼ੌਂਕ ਨਾਲ ਮੈਂ ਕਦੇ ਚੱਕ ਲਿਆ, ਤੁਰਿਆ ਫਿਰਦਾ, ਤੇ ਪਰ ਜਦੋਂ ਮਜਬੂਰੀ ਚ ਫਿਰ 24 ਘੰਟੇ ਨਾਲ ਰੱਖਣਾ। ਹੁਣ ਵੀ ਮੈਂ ਰੱਖਿਆ ਹੋਇਆ, ਉਹਦੇ ਕੋਲੇ ਆ ਮੇਰੇ। ਸੋ ਗੱਲ ਇਹ ਹੈ ਵੀ ਉਹਦੇ ਹੈ ਨਹੀਂ ਸੀ ਇਹ ਵੈਪਨ, ਤੇ ਮੈਂ ਪਹਿਲਾਂ ਵੀ ਕਿਹਾ ਜੇ ਵੈਪਨ ਹੁੰਦਾ ਤੇ ਫਿਰ ਇਹ ਨਹੀਂ ਹੁੰਦਾ ਸੀਗਾ ਸਾਡੇ ਨਾਲ ਫਿਰ।
ਮਿਸਟੇਕ ਹੋਈ ਹੈ ਉਹ।
ਹਾਂ, ਫਿਰ ਸਿਨੈਰੀਓ ਕੁਝ ਹੋਰ ਹੋਣਾ ਸੀਗਾ, ਬਾਜੀ ਕਿਸੇ ਹੋਰ ਦੇ ਹੱਥ ਹੋਣੀ ਸੀਗੀ। ਗੁਰੂ ਮਹਾਰਾਜ ਦੀ ਕਿਰਪਾ ਇੰਨੀ ਕੁ ਤਾਂ।